ਉਹਨਾਂ ਦਾ ਧੰਨਵਾਦ ਕਰਦਾ। ਵੇਖੋ ਜੀ, ਕਬੱਡੀ ਕੱਪ ਜਿਹੜੇ ਇਹੋ ਜਿਹੇ ਮੈਚ ਹੁੰਦੇ ਰਹਿਣ ਤੇ ਨਸ਼ੇ ਦਾ ਥੋੜਾ ਜਿਹਾ ਜਿਹੜਾ ਵਾ ਅਹ ਜਿਹੜਾ ਦਰਿਆ ਵਾਂਗੂ ਵਗ ਰਿਹਾ, ਉਹ ਘਟ ਜਾਏਗਾ। ਕਿਉਂ ਇਹ ਬੱਚੇ ਗਰੀਬਾਂ ਬੱਚਿਆਂ ਦੇ, ਅਸੀਂ ਤੇ ਸਰਕਾਰ ਨੂੰ ਇਹ ਅਹ, ਅਪੀਲ ਕਰਦੇ ਆ ਵੀ ਵਧੀਆ ਗਰਾਊਂਡਾਂ ਬਣਾਓ ਤੇ ਜਿਹੜੇ ਆਪਣੇ ਖਿਡਾਰੀਆਂ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਕਿਉਂਕਿ ਜੇ ਖਿਡਾਰੀਆਂ ਨੂੰ ਪ੍ਰਮੋਟ ਕਰਾਂਗੇ, ਕੋਈ ਨਾਲ ਦਸ ਬੱਚੇ ਗਰੀਬਾਂ ਦੇ ਵੀ ਉਹਨਾਂ ਨਾਲ ਜੁੜਨਗੇ। ਵੇਖੋ, ਜਿਹੜਾ ਗਰਾਊਂਡ ਦੇ ਵਿੱਚ ਗਰੀਬ ਦਾ ਬੱਚਾ ਖੇਡ ਕੇ ਵੀ ਦੇਸ਼ ਦਾ ਨਾਂ ਰੋਸ਼ਨ ਕਰ ਸਕਦਾ, ਪਰ ਸਾਡੇ ਇਹਨਾਂ ਸਾਡੇ ਲੋਕਾਂ ਦੇ ਵਿੱਚ ਜਾਂ ਸਾਡੇ ਹੋਰ ਪਰਿਵਾਰਾਂ ਦੇ ਵਿੱਚ ਇਹਨਾਂ ਇਹੋ ਜਿਹੀਆਂ ਕਮੀ ਆ ਜਾਂਦੀ ਵੀ ਅਸੀਂ ਗਰੀਬ ਬੱਚੇ ਨੂੰ ਪ੍ਰਮੋਟ ਨਹੀਂ ਕਰਦੇ। ਜਿੱਦਾਂ ਅਸੀਂ ਲੰਬੇ ਸਮੇਂ ਤੋਂ ਅਸੀਂ ਮਨੁੱਖਤਾ ਦੀ ਸੇਵਾ ਕਰਦੇ ਆਉਂਦੇ ਆ, ਤੁਹਾਨੂੰ ਪਤਾ ਹੀ ਆ ਵੀ ਜਿੰਨੀ ਮੇਰੀ ਤਨਖਾਹ ਵੱਧਦੀ ਹੈ ਸਾਰੀ, ਹਰ ਮਹੀਨੇ ਮੈਂ ਆਪਣਾ ਘਰ ਦਾ ਖਰਚਾ ਕੱਢ ਕੇ ਵੀਹ ਤੋਂ ਪੱਚੀ ਤੀਹ ਹਜ਼ਾਰ ਰੁਪਈਆ ਮੈਂ ਜਿਹੜਾ ਲੋਕਾਂ ਨੂੰ ਡੋਨੇਟ ਕਰਦਾ। ਸਾਡਾ ਮੈਸੇਜ ਦੇਣ ਦਾ ਮਕਸਦ ਇਹੀ ਆ ਵੀ ਸਾਨੂੰ ਵੱਧ ਤੋਂ ਵੱਧ ਇਹ ਜਿਹੜੇ ਲੋਕ ਆ, ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਵੇਖੋ, ਕਬੱਡੀ ਕੱਪ ਵੇਖਿਆ, ਬੜੀ ਮਨ ਨੂੰ ਖੁਸ਼ੀ ਹੋਈ ਆ ਤੇ ਅਸੀਂ ਇਹਨਾਂ ਨੂੰ ਵੀਰਾਂ ਨੂੰ ਹੋਰ ਉਤਸ਼ਾਹ ਦਾਂਗੇ ਅਗਲੀ ਵਾਰ। ਐਰਕਾ ਤੇ ਚਲੋ ਮੇਰੇ ਕੋਲ ਥੋੜੀ ਉਗਰਾਹੀ ਦਿੱਤੀ ਗਈ ਬਾਹਰ ਦੀ ਸੇਵਾ ਹੋਣ ਕਰਕੇ, ਅਗਲੀ ਵਾਰ ਮੈਂ ਇਹਨਾਂ ਵੀਰਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਆਪਣੀ ਸੱਚ ਦੇ ਚਿਰ ਚ ਉਹਨਾਂ ਨੂੰ ਤਨਖਾਹ ਚੋਂ ਮੈਂ ਇਹਨਾਂ ਨੂੰ ਭੇਟਾ ਕਰਾਂਗਾ ਭਾਜੀ।
ਜਿੱਦਾਂ ਹੁਣ ਔਜਲਾ ਸਾਹਿਬ, ਤੁਸੀਂ ਆਪ ਪੁਲਿਸ ਮੁਲਾਜ਼ਮ ਵੀ ਹੋ, ਅਸੀਂ ਬਹੁਤ ਘੱਟ ਵੇਖਿਆ ਜੇ ਪੁਲਿਸ ਮੁਲਾਜ਼ਮ ਜਿਹੜੀ ਸੇਵਾ ਵੀ ਨਿਭਾਉਂਦੇ ਆ, ਸਾਰਾ ਕੁਝ ਕਰਦੇ ਆ, ਆਪਣੀ ਡਿਊਟੀ 'ਚ ਵੀ ਟਾਈਮ ਕੱਢਦੇ ਹੋ। ਕਿੱਦਾਂ ਟਾਈਮ ਕੱਢਦੇ ਡਿਊਟੀ 'ਚ, ਉਹਦੇ ਬਾਰੇ?
ਭਾਜੀ, ਇਹ ਤੇ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਉਹ ਹੀ ਜਾਣਦਾ। ਸਾਨੂੰ ਵੀ ਨਹੀਂ ਪਤਾ ਲੱਗਦਾ ਵੀ ਕਦੋਂ ਮਾਲਕ ਸਾਨੂੰ ਟਾਈਮ ਦੇ ਦਿੰਦਾ ਤੇ ਕਦੋਂ ਸਾਡੇ ਕੋਲ ਸੇਵਾ ਲੈਂਦਾ। ਵੇਖੋ ਜੀ, ਘਰ ਦੇ ਕੰਮ ਹਰ ਬੰਦਾ ਕਰਦਾ, ਆਪਣੇ ਘਰਾਂ ਦੇ ਕੰਮਾਂ 'ਚ ਰੋਜੀ। ਵੇਖੋ, ਪੁਲਿਸ ਮਹਿਕਮੇ 'ਚ ਕਿਤੇ ਰੈਸਟ ਹੁੰਦੀ ਆ ਤੇ ਉਹ ਕਿਤੇ ਚੱਲ ਜਾਂਦਾ, ਕੋਈ ਸਿਲੰਡਰ ਭਰਾ ਲੈਂਦਾ, ਕੋਈ ਆਪਣੇ ਘਰ ਦੇ ਕੰਮ ਕਰਦਾ। ਸਾਨੂੰ ਜਿੱਦਣ ਰੈਸਟ ਹੁੰਦੀ ਆ, ਅਸੀਂ ਉਦਣ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਣੀ ਪੂਰੀ ਸਮੁੱਚੀ ਟੀਮ ਲੈ ਕੇ ਤੇ ਟੋਟਲ ਹਿਸਾਬ ਲਾ ਲਓ ਵੀ ਜਿੱਥੇ ਵੀ ਜਾਈਦਾ, ਖਰਚਾ ਕੋਲੋਂ ਹੀ ਕਰੀਦਾ ਤੇ ਸਾਨੂੰ ਬੜਾ ਉਤਸ਼ਾਹ ਮਿਲਦਾ। ਵੇਖੋ, ਜਿੱਦਾਂ ਜਿੰਨਾ ਚਿਰ ਮੈਂ ਮਾਲਕ ਦੀ ਕਿਰਪਾ ਨਾਲ ਆਪਣੀ ਸੱਚ ਦੀ ਕਿਰਪਾ ਸੇਵਾ ਨਹੀਂ ਨਾ ਕਰ ਲੈਂਦਾ, ਉਦੋਂ ਨਾ ਮੇਰੇ ਮਨ ਨੂੰ ਨਾ ਇਦਾਂ ਕੋਈ ਜਿੱਦਾਂ ਕੋਈ ਕੋਈ ਚੀਜ਼ ਮਤਲਬ ਘਾਟਾ ਜਿਹਾ ਲੱਗਦਾ, ਤੇ ਜਦੋਂ ਸੇਵਾ ਕਰ ਲਈ ਫਿਰ ਮੇਰਾ ਮਨ ਬੜਾ ਖੁਸ਼ ਹੁੰਦਾ। ਮੈਂ ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਸੱਚਾ ਪਾਤਸ਼ਾਹ ਚੜ੍ਹਦੀ ਕਲਾ ਰੱਖੀ, ਜਦੋਂ ਤੱਕ ਸਾਡੇ ਸਵਾਸ ਆ ਉਦੋਂ ਤੱਕ ਆਪਾਂ ਇਹਨਾਂ ਗਰੀਬਾਂ ਲੋਕਾਂ ਦੇ ਨਾਲ ਵਾਂਗ ਚਟਾਨ ਵਾਂਗ ਖੜੇ ਇਹਨਾਂ ਦੇ ਨਾਲ ਭਾਈ।
ਹਾਂਜੀ, ਐਡਵੋਕੇਟ ਸਾਹਿਬ, ਅੱਜ ਗੁਰਨਾਮ ਭਾਜੀ ਤੇ ਵਕੀਲ ਸਾਹਿਬ, ਅੱਜ ਪੁਲਿਸ ਵਕੀਲ ਇਕੱਠੇ ਪਹੁੰਚੇ ਜੀ ਕਬੱਡੀ ਮੈਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਸਭ ਤੋਂ ਪਹਿਲਾਂ ਪ੍ਰਬੰਧਕ ਰਜੀਵ ਪੰਡਿਤ ਜੀ ਨੂੰ, ਗਜਨੀਪੁਰ ਤੇ ਕਬੱਡੀ ਦਾ ਮੈਚ ਕਰਵਾ ਰਹੇ ਨੇ, ਤਾਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਮਾਜ ਨੂੰ, ਜਿਹੜੇ ਲੋਕ ਨਸ਼ਾ ਕਰਦੇ ਆ, ਉਹਨਾਂ ਨੂੰ ਇੱਕ ਮੈਸੇਜ ਨੇ ਕਰਦੇ ਪਏ ਕਿ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੀਦਾ ਹੈ। ਇੱਥੇ ਆ ਕੇ ਮੈਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਹੈ। ਸਾਰੇ ਪਹਿਲਵਾਨ ਜਿਹੜੇ ਕਬੱਡੀ ਖੇਡਣ ਆਏ ਆ, ਇੱਕ ਤੋਂ ਵੱਧ ਕੇ ਇੱਕ ਹੈ, ਬਹੁਤ ਅੱਛਾ ਪ੍ਰਦਰਸ਼ਨ ਕਰ ਰਿਹਾ, ਦੇਖਣ ਦਾ ਬਹੁਤ ਆਨੰਦ ਆ ਰਿਹਾ।
ਤੁਹਾਨੂੰ ਕੀ ਲੱਗਦਾ, ਇਦਾਂ ਦੇ ਕਬੱਡੀ ਮੈਚ ਹੋਣੇ ਚਾਹੀਦੇ ਜੀ?
ਹਾਂਜੀ, ਇੱਦਾਂ ਦੇ ਕਬੱਡੀ ਮੈਚ ਬਿਲਕੁਲ ਹੋਣੇ ਚਾਹੀਦਾ। ਕਬੱਡੀ ਖੇਲ ਕੇ ਲੋਕੀ ਹੱਸ-ਖੁਸ਼ ਰਹਿੰਦੇ ਆ, ਸਮਾਜ ਵਾਸਤੇ ਇੱਕ ਅੱਛਾ ਮੈਸੇਜ ਕਨਵੇ ਰਹਿੰਦਾ। ਜੇ ਸਮਾਜ ਹੈਲਥੀ ਹੋਏਗਾ ਤਾਂ ਉਹ ਤਰੱਕੀ ਕਰੇਗਾ, ਜੇ ਨਸ਼ਿਆਂ ਤੇ ਡੁੱਬ ਜਾਏਗਾ ਉਹ ਸਮਾਜ ਖਤਮ ਹੋ ਜਾਏਗਾ। ਇਸ ਕਰਕੇ ਕਬੱਡੀ ਦੇ ਮੈਚ ਏਦਾਂ ਹੀ ਸਾਰਿਆਂ ਨੂੰ ਕਰਵਾਉਣੇ ਚਾਹੀਦੇ ਆ। ਮੈਂ ਪੰਡਿਤ ਜੀ ਦਾ ਧੰਨਵਾਦ ਕਰਦਾ ਕਿ ਉਹਨੇ ਕਿ ਬਹੁਤ ਅੱਛਾ ਉਪਰਾਲਾ ਕੀਤਾ ਵਾ, ਜਿਹੜਾ ਸਮਾਜ ਨੂੰ ਨਵੀਂ ਡਾਇਰੈਕਸ਼ਨ ਦੇਗਾ।
ਅੱਜ ਦੇਖਿਆ ਜਾ ਰਿਹਾ ਦੋਵੇਂ ਸਮਾਜ ਸੇਵੀ ਪਹੁੰਚੇ ਆ, ਤੁਹਾਡਾ ਸਮਾਜ ਸੇਵੀ ਵੱਲੋਂ ਵੀ ਬੜਾ ਧਿਆਨ ਆ ਤੇ ਤੁਸੀਂ ਲੋਕਾਂ ਨੂੰ ਵੀ ਬੜਾ ਜਾਗਰੂਕ ਕਰਦੇ ਹੋ, ਕਿੱਦਾਂ ਲੱਗਦਾ?
ਦੇਖੋ ਜੀ, ਮੈਂ ਅੱਗੇ ਵੀ ਤੁਹਾਡੇ ਚੈਨਲ ਰਾਹੀਂ ਅਪੀਲ ਕੀਤੀ ਹੈ ਤੇ ਦੱਸਿਆ ਕਿ ਸਮਾਜ ਸੇਵਾ ਕਰਨਾ ਸਾਡੇ ਇੱਕ ਖੂਨ 'ਚ ਬਸ ਗਿਆ। ਸਮਾਜ ਸੇਵਾ ਕਰਨਾ ਸਾਨੂੰ ਬਹੁਤ ਅੱਛਾ ਲੱਗਦਾ। ਜਿੱਦਾਂ ਰੋਟੀ ਖਾਏ ਬਿਨਾਂ ਬੰਦਾ ਰਹਿ ਨਹੀਂ ਸਕਦਾ, ਉੱਦਾਂ ਹੀ ਆਪਾਂ ਲੋਕ ਸਮਾਜ ਸੇਵਾ ਕੀਤੇ ਬਿਨਾਂ ਰਹਿ ਨਹੀਂ ਸਕਦੇ। ਪਰਮਾਤਮਾ ਸਾਡੀ ਬਾਜੂਆਂ ਤੇ ਬਲ ਬਖਸ਼ੇ ਤਾਂ ਆਪਾਂ ਏਦਾਂ ਹੀ ਸਮਾਜ ਦੀ ਸੇਵਾ ਕਰਦੇ ਰਹੀਏ।
ਮੈਚ ਕਰਵਾਇਆ ਜਾ ਰਿਹਾ, ਉਹਦੇ ਬਾਰੇ ਦੱਸ ਦਿਓ ਜੀ।
ਇਹ ਗਜਨੀਪੁਰ 'ਚ ਜਿਹੜਾ ਕਬੱਡੀ ਕੱਪ ਆਜ਼ਾਦ ਕਬੱਡੀ ਕਲੱਬ ਵੱਲੋਂ ਕਰਵਾਇਆ ਜਾ ਰਿਹਾ ਹੈ, ਇਹ ਸਾਡੀ ਕਮੇਟੀ 'ਚ ਜਿੰਨੇ ਵੀ ਭਰਾ ਸਾਡੇ ਸਤਿਕਾਰਯੋਗ, ਉਹਨਾਂ ਵੱਲੋਂ ਸਾਰਿਆਂ ਵੱਲੋਂ ਬੜੀ ਮਿਹਨਤ ਸਦਕਾ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਸਾਡਾ ਰਾਣਾ ਵੀਰ ਉਦੋਂ ਕਿ ਬੜੀ ਸਪੋਰਟ ਕੀਤੀ ਇਹਨਾਂ ਨੇ, ਗਗਨ ਵੀਰ ਪਠਾਨਕੋਟੀਆ, ਹੋਰ ਵੀਰ ਆਪਣੇ ਦੂਜੇ ਵਿੱਕੀ ਬਬਲੂਨੀ ਗੁਰਦਾਸਪੁਰ ਤੋਂ, ਹੋਰ ਵੀ ਭਰਾ ਆਪਣੇ ਜਿੰਨੇ ਵੀ ਆ, ਸਰਪੰਚ ਚੋਰ ਸਿੱਧਵਾਂ ਤੇ ਆਪਣਾ ਗੁਰਿੰਦਰ ਭਲਵਾਨ, ਸਰਦਾਰ ਅਵਤਾਰ ਸਿੰਘ ਜੀ ਆਪਣੇ ਸਬ ਇੰਸਪੈਕਟਰ, ਹੋਰ ਵੀ ਭਰਾ ਸੁਖਰਾਜ ਸਿੰਘ ਜੋੜਾ, ਮਤਲਬ ਸਾਰਿਆਂ ਨੇ ਭਰਾ ਨੇ ਬੜੀ ਸਪੋਰਟ ਕੀਤੀ ਹੈ ਕਿ ਤੁਸੀਂ ਕਬੱਡੀ ਕੱਪ ਕਰਵਾਓ, ਕਿਉਂਕਿ ਲਾਗੇ ਜਾਗੇ ਪਿੰਡਾਂ 'ਚ ਨਸ਼ੇ ਦਾ ਬੜਾ ਦੌਰ ਚੱਲਦਾ ਪਿਆ, ਚਾਰ ਪੰਜ ਤਾਂ ਬੱਚੇ ਵਾਪਸ ਹੋਣਗੇ ਨਸ਼ੇ ਤੋਂ। ਇਸ ਲਈ ਭਰਾ ਨੇ ਕੀਤਾ ਹੈ ਕਿ ਚਲੋ ਯਾਰ ਜੋ ਹੱਲਾ ਮਾਰੋ। ਅਸੀਂ ਕਬੱਡੀ ਕੱਪ ਕਰਵਾਇਆ ਆ ਤੇ ਬਾਕੀ ਵਾਹਿਗੁਰੂ ਦੀ ਰਾਮ ਜੀ ਦੀ ਕਿਰਪਾ ਨਾਲ ਕਬੱਡੀ ਕੱਪ ਸਫਲ ਰਿਹਾ ਆ ਤੇ ਵਧੀਆ ਢੰਗ ਨਾਲ ਚੱਲਿਆ, ਵਧੀਆ ਪਲੇਅਰ ਆਏ ਆ।
ਅੱਜ ਕਿੱਥੇ ਕਿੱਥੇ ਟੀਮਾਂ ਆਈਆਂ ਜੀ?
ਇਹ ਟੀਮਾਂ ਆਪਾਂ ਦੁਨੀ ਜੰਗ ਕਬੱਡੀ ਕਲੱਬ ਮਈਆਂਵਾਲ ਤੋਂ, ਤਰਨ ਤਾਰਨ ਤੋਂ ਡੀਪੀ ਸੰਧੂ ਦੀ ਤੇ ਢਡਿਆਲਾ ਲਖਨਕੇ ਜੀ ਤੇ ਆਪਣਾ ਨਰਾਲੀ ਬਾਬਾ ਆਪਣਾ ਘੁੰਮਣ ਵਾਲੇ ਯੂਥ ਕਲੱਬ ਵੱਲੋਂ।
ਇਹ ਜਿਹੜੀ ਟੀਮਾਂ ਜਿੱਤਣਗੀਆਂ ਉਹਨਾਂ ਨੂੰ ਕੀ ਕੀ ਇਨਾਮ ਦਿੱਤੇ ਜਾਣਗੇ?
ਉਹਨਾਂ ਨੂੰ ਜੀ ਇਕਾਹਠ ਇਕਵੰਜਾ ਦਿੱਤਾ ਜਾਏਗਾ ਤੇ ਬਾਕੀ ਇਕੱਤੀ ਇਕੱਤੀ ਹਜ਼ਾਰ ਪਾਰਟੀਸਪੇਟ ਤੇ ਬੈਸਟਾਂ ਨੂੰ ਹਜ਼ਾਰ ਗਿਆਰਾਂ ਗਿਆਰਾਂ ਹਜ਼ਾਰ ਤੇ ਇੱਕੀ ਹਜ਼ਾਰ ਇਹਨਾਂ ਨੂੰ ਇੱਕ ਜਿਹੜਾ ਮਤਲਬ ਫਾਈਨਲ ਇਹਨਾਂ ਦਾ ਮੈਚ ਹੈ ਬੱਚਿਆਂ ਦਾ, ਤੇ ਇੱਕ ਗਿਆਰਾਂ ਹਜ਼ਾਰ ਦੀ ਛੋਟੇ ਬੱਚਿਆਂ ਦੀ ਟੀਮ ਆਈ ਆ। ਹੋਰ ਵੀ ਬਾਕੀ ਜਿੰਨਾ ਵੀ ਆ ਵਧੀਆ ਸਹਿਯੋਗ ਲੋਕਾਂ ਨੇ ਦਿੱਤਾ ਆ ਤੇ ਆਪਾਂ ਲੋਕਾਂ ਨੂੰ ਇਹੋ ਸੁਨੇਹਾ ਦੇਣਾ ਚਾਹੁੰਦੇ ਆ। ਹੁਣ ਸਾਡੇ ਨਾਲ ਸਾਡੇ ਪੁਰਾਣੇ ਸਾਡੇ ਸਤਿਕਾਰਯੋਗ ਪਲੇਅਰ ਸਰਦਾਰ ਗੋਪੀ ਮਾਸਟਰ ਜੀ ਭਲਵਾਨ ਚੋਰ ਸਿੱਧਵਾਂ ਤੋਂ ਬੜੇ ਸਤਿਕਾਰਯੋਗ ਨੇ ਤੇ ਮਾਸਟਰ ਰਮੇਸ਼ ਜੀ ਵੀ ਆਏ ਨੇ, ਸਾਡੇ ਸਤਿਕਾਰਯੋਗ ਰਾਣਾ ਵੰਜ ਜੀ ਵੀ ਆਏ ਨੇ ਤੇ ਇਹਨਾਂ ਦੇ ਇਹੋ ਜਿਹਾ ਦੇਣ ਹੈ ਕਿ ਬੜਾ ਵਧੀਆ ਕੰਮ ਇਹਨਾਂ ਦੇ ਥਾਪੜਾ ਸੀ ਸਾਡੇ ਸਿਰ ਮਤਲਬ ਪਿੱਠ ਤੇ, ਤੇ ਆਪਾਂ ਇਹ ਕੰਮ ਕਰਨ 'ਚ ਸਫਲ ਹੋਏ ਆ। ਬਾਕੀ ਵੀ ਸਾਡੇ ਭਰਾ ਜਿੰਨੇ ਵੀ ਜਿਮ ਲਾਉਣ ਵਾਲੇ, ਆਪਾਂ ਪੰਜਾਬ ਪੁਲਿਸ ਨੇ ਸਾਡੀ ਕਪਲ ਕੌਸ਼ਲ ਭਾਜੀ, city S H O Gurmeet Singh, Amandeep Singh S H O, S S P ਸਾਹਿਬ ਨੇ ਬੜੀ ਸਪੋਰਟ ਕੀਤੀ ਆ, ਡੀਸੀ ਸਾਹਿਬ ਨੇ ਵੀ ਜੀ ਬੜੀ ਖੁਸ਼ੀ ਉਹਨਾਂ ਨੇ ਮਨਾਈ ਆ, ਯੋਗਦਾਨ ਵੀ ਆਪਣਾ ਦਿੱਤਾ ਆ। ਤੇ ਸਾਡੇ ਦਿਓਲ ਹਸਪੀਟਲ ਆ ਆਪਣਾ ਹਰਿੰਦਰ ਡਾਕਟਰ ਦਿਓਲ ਸਾਹਿਬ, ਉਹਨਾਂ ਨੇ ਵੀ ਆਪਣੀ ਮਾਇਆ ਭੇਜੀ ਆ ਜੀ ਗਿਆਰਾਂ ਹਜ਼ਾਰ।
ਤੇ ਆਪਣੇ ਆਪਣੇ ਯੂ ਐਸ ਏ 'ਚ ਬੈਠੇ ਵੀ ਭਰਾ ਆਪਣੇ ਸਾਰੇ, ਨਵੀਂ ਹੁਣੀ, ਜਿੰਨੇ ਵੀ ਭਰਾ ਆਪਣੇ ਬੈਠੇ ਨੇ, ਢੀਂਡਸੇ ਹੁਣੀ, ਸਾਰਿਆਂ ਨੇ ਸਪੋਰਟ ਬੜੀ ਕੀਤੀ ਆ ਭਰਾ ਨੇ, ਵੱਧ ਤੋਂ ਵੱਧ ਉਹਨਾਂ ਸਹਿਯੋਗ ਦਿੱਤਾ ਆ ਕਿ ਕਰਵਾਓ, ਸਾਨੂੰ ਖੁਸ਼ੀ ਹੋਈ ਆ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ ਢੰਗ ਨਾਲ ਹੋਇਆ ਕਬੱਡੀ ਕੱਪ। ਜਿਹੜੀ ਸਾਡੀ ਮਨ ਦੀ ਇੱਛਾ ਸੀ ਕਿ ਇਹ ਕੰਮ ਆਪਾਂ ਕਰਨਾ ਆ ਤੇ ਉਹ ਕੰਮ ਹੋ ਕੇ ਰਿਹਾ ਆ ਵਧੀਆ ਢੰਗ ਨਾਲ। ਸਰਪੰਚ ਮਨਜਿੰਦਰ ਸਿੰਘ ਚੋਰ ਸਿੱਧਵਾਂ ਨੇ ਵੀ ਬੜਾ ਸਾਥ ਦਿੱਤਾ, ਭਰਾ ਆ ਆਪਣਾ, ਪੱਗ ਵੱਟ ਪੱਗ ਨਾਲ ਪੱਗ ਵਟਾਈ ਆ ਤੇ ਉਹਨੇ ਵਾਕਈ ਯਾਰੀ ਨਿਭਾਈ ਆ ਕਿ ਤੂੰ ਕੰਮ ਖਿੱਚ ਦੇ, ਬਾਕੀ ਆਪਾਂ ਤੇਰੇ ਨਾਲ ਆ।
ਆਖਰੀ ਨੌਜਵਾਨਾਂ ਨੂੰ ਕੀ ਦੇਣਾ ਚਾਹੋਗੇ?
ਆਪਾਂ ਨੌਜਵਾਨਾਂ ਨੂੰ ਇਹੋ ਸੇਧ ਦੇਣਾ ਚਾਹੁੰਦੇ ਆ ਕਿ ਨਸ਼ਾ ਨਾ ਕਰੋ। ਜੇ ਕੋਈ ਨਸ਼ਾ ਕਰਦਾ ਤੇ ਸਾਡਾ ਰਡ- ਅਹ ਅਤੇ ਰਡਿਆਣੇ ਕਲਾਨੌਰ ਲਾਗੇ ਭਰਾ ਨੇ ਖੋਲਿਆ ਨਸ਼ਾ ਚੈਨਲ, ਨਸ਼ੇ ਦੇ ਵਿਰੋਧ ਚ ਹਸਪੀਟਲ ਖੋਲਿਆ, ਤੁਹਾਡੇ ਨਾਲ ਸੰਪਰਕ ਕਰੋ, ਆਪਾਂ ਤੁਹਾਨੂੰ ਦਾਖਲ ਕਰਾਵਾਂਗੇ, ਖਰਚਾ ਵੀ ਕਰਾਂਗੇ, ਨਸ਼ਾ ਨਾ ਕਰੋ।
ਖਰਚਾ ਵੀ ਕਰਾਂਗੇ।
ਤੇ ਨਸ਼ਾ ਵੇਖੋ, ਮਾਂ ਪਿਓ ਮਰ ਜਾਂਦਾ ਜਦੋਂ ਬੱਚਾ ਨਸ਼ਾ ਕਰਨ ਆਪਣੇ। ਸਾਡੀ ਹੁਣ ਤੱਕ ਇੰਨੀ ਉਮਰ ਹੋ ਗਈ ਆ, ਹੁਣ ਛੱਤੀਵਾਂ ਸਾਲ ਲੱਗਾ, ਅਸੀਂ ਕਦੀ ਨਾ ਬੀਅਰ ਪੀਤੀ ਨਾ ਸ਼ਰਾਬ ਪੀਤੀ, ਕਿ ਸਵਾਦ ਹੀ ਕਿਦਾਂ ਦਾ ਨਹੀਂ ਹੁੰਦਾ, ਇਦਾਂ ਦਾ ਇਹ ਹਿਸਾਬ ਆ ਕਿ ਬਾਕੀ ਆਪਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਨਸ਼ੇ 'ਚ ਕੱਖ ਨਹੀਂ ਜੇ, ਤੇ ਆਰਾਮ ਨਾਲ ਮਿਹਨਤ ਮੁਹਨਤ ਆਪਣੀ ਡੰਡ ਡੁੰਡ ਮਾਰੋ, ਸਰੀਰ ਕਾਇਮ ਰੱਖੋ, ਇੰਨਾ ਹੀ ਬੜਾ। ਜੇ ਕੁਝ ਕਮਾਉਂਦੇ ਨਹੀਂ, ਮਾਂ ਪਿਓ ਨੂੰ ਤੇ ਹੁਸਨ ਹੁੰਦਾ।